ਰਤਨ ਜਿਹੜੇ ਹੁੰਦੇ ਨੇ, ਉਹ ਨਗ ਜਿਹਨੂੰ ਆਪਾਂ ਕਹਿੰਦੇ ਆ, ਉਹ ਅਲੱਗ-ਅਲੱਗ ਤਰ੍ਹਾਂ ਦੀ weight ਦੇ ਹੁੰਦੇ ਨੇ, ਜਿਹਦੇ 'ਚ ਕੋਈ ਵੱਧ ਹੈ, ਕਿਤੇ ਘੱਟ ਹੈ, ਕੋਈ ਵੱਧ ਰੱਤੀ ਦਾ, ਕੋਈ ਘੱਟ ਰੱਤੀ ਦਾ।
ਹਾਂਜੀ।
ਤੇ ਇਸ ਢੰਗ ਨਾਲ ਇਹ ਸਾਰਿਆਂ ਨੂੰ ਇੱਕ ਰੱਤੀ ਦਾ ਪਊਗਾ ਜਾਂ ਫਿਰ ਅਲੱਗ-ਅਲੱਗ ਰਾਸ਼ੀਆਂ ਦੇ ਅਨੁਸਾਰ ਅਲੱਗ-ਅਲੱਗ ਰੱਤੀ ਦੇ ਵਿੱਚ ਜਾਣਾ?
ਦੇਖੋ ਵੀ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਹਾਂ ਵੀ ਉਹ ਗ੍ਰਹਿ ਦੇ ਉੱਪਰ ਹੈ ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦਰਅਸਲ ਕੀ ਹੈ ਵੀ ਇਹਦੇ ਜਿਹੜੇ ਰੱਤੀ ਹੁੰਦੇ ਆ, ਇੱਕ ਰੱਤੀ ਤੋਂ ਲੈ ਕੇ ਆਪਾਂ ਇਹਨੂੰ ਆਪਾਂ ਦਸ ਰੱਤੀ, ਬਾਰਾਂ ਰੱਤੀ ਤੱਕ ਲੈ ਸਕਦੇ ਹਾਂ।
ਜੀ।
ਬਟ ਅਗਰ ਜੇ ਆਪਾਂ ਮੀਡੀਅਮ ਸਾਈਜ਼ ਦਾ ਆਪਾਂ ਇਹਨੂੰ ਲੈ ਕੇ ਚੱਲਦੇ ਹਾਂ ਵੀ ਤਕਰੀਬਨ ਕੋਈ ਤਿੰਨ ਤੋਂ ਲੈ ਕੇ ਪੰਜ ਰੱਤੀ ਦੇ ਮੁਤਾਬਿਕ ਆਪਾਂ ਇਹਦਾ ਵਜ਼ਨ ਲੈ ਕੇ ਚੱਲਦੇ ਹਾਂ, ਤਾਂ ਉਹ ਉਹਦਾ ਪ੍ਰਭਾਵ ਜਿਹੜਾ ਅਸਰ ਹੈ ਉਹ ਵਧੀਆ ਆਪਣੀ ਲਾਈਫ 'ਚ ਦੇ ਸਕਦਾ ਹੈ। ਪਰ ਤੁਸੀਂ ਆਪਣੇ ਗ੍ਰਹਿ ਦੇ ਮੁਤਾਬਿਕ ਉਹਦੇ ਲੋੜ ਦੇ ਅਨੁਸਾਰ ਹੀ ਤੁਸੀਂ ਆਪਣਾ ਉਹਨੂੰ ਜਿੱਦਾਂ ਕਿ ਨਗ ਨੂੰ ਤੁਸੀਂ ਧਾਰਨ ਕਰੋ।
ਤੇ ਇਹਦੇ 'ਚ ਇੱਕ ਜ਼ਿਕਰ ਹੋਰ ਵੀ ਆਉਂਦਾ ਕਿ ਕਈ ਵਾਰੀ ਲੋਕ ਜਿਹੜੇ ਪੰਡਤ ਜਾਂ ਐਸਟ੍ਰੋਲੋਜੀ ਹੁੰਦੇ ਨੇ, ਉਹ ਇਹ ਗੱਲ ਕਹਿੰਦੇ ਨੇ ਵੀ ਚਾਂਦੀ ਨਾਲ ਤੁਸੀਂ ਪੰਨੇ ਨੂੰ ਪਹਿਨੋ, ਜਿਹੜਾ ਬਾਕੀ ਹੋਰ ਧਾਤਾਂ ਜਿਹੜੀਆਂ ਹੁੰਦੀਆਂ ਨੇ ਉਹਨੂੰ ਅਲੱਗ-ਅਲੱਗ ਧਾਤੂਆਂ ਦੇ ਨਾਲ ਦੱਸਿਆ ਜਾਂਦਾ, ਕੋਈ ਤਾਂਬੇ 'ਚ ਪੈਂਦੀ ਹੈ, ਕੋਈ ਚਾਂਦੀ 'ਚ ਪੈਂਦਾ ਅਤੇ ਕੋਈ ਸੋਨੇ 'ਚ ਪਾਇਆ ਜਾਂਦਾ। ਇਹ ਵਿੱਚ ਕੀ ਹੁੰਦਾ ਵੀ ਆਖਰ ਇਹ ਅਲੱਗ-ਅਲੱਗ ਧਾਤੂਆਂ ਕਿਵੇਂ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਸੁਭਾਅ ਤੁਹਾਨੂੰ ਦੱਸਣਾ ਚਾਹੁੰਦਾ, ਠੀਕ ਹੈ ਜੀ। ਦਰਅਸਲ ਕੀ ਹੈ ਵੀ ਜੇ ਆਪਾਂ ਮੰਗਲ ਦਾ ਸੁਭਾਅ ਆਪਾਂ ਦੇਖਦੇ ਹਾਂ ਤਾਂ ਉਹਦਾ ਜਿਹੜਾ ਸੁਭਾਅ ਹੈ ਉਹ ਗਰਮ ਸੁਭਾਅ ਹੈ, ਠੀਕ ਹੈ ਜੀ।
ਜੀ।
ਜੇ ਤੁਹਾਡਾ ਮੇਸ਼ ਰਾਸ਼ੀ ਹੈ, ਮੰਗਲ ਨੂੰ ਆਪਾਂ ਲੈ ਕੇ ਚੱਲਦੇ ਹਾਂ ਤਾਂ ਮੰਗਲ ਨੂੰ ਕਦੇ ਵੀ ਦਰਅਸਲ ਕੀ ਹੈ ਵੀ ਆਪਾਂ ਚਾਂਦੀ ਦੇ ਨਾਲ ਨਹੀਂ ਆਪਾਂ ਕਰ ਸਕਦੇ, ਠੀਕ ਹੈ। ਇਹਨੂੰ ਆਪਾਂ ਤਾਂਬੇ ਦੇ ਵਿੱਚ ਪਾ ਸਕਦੇ ਹਾਂ, ਸੋਨੇ ਦੇ ਵਿੱਚ ਪਾ ਸਕਦੇ ਹਾਂ, ਠੀਕ ਹੈ ਜੀ।
ਜੀ।
ਉਸੇ ਤਰੀਕੇ ਦੇ ਨਾਲ ਜਿਹੜਾ ਆਪਣਾ ਕੋਈ ਸੁੱਚਾ ਮੋਤੀ, ਜਿਹਨੂੰ ਆਪਾਂ ਸ਼ਾਂਤ ਦਾ ਦੇਵਤਾ ਆਪਾਂ ਕਹਿੰਦੇ ਹਾਂ, ਠੀਕ ਹੈ ਨਾ, ਸੁੱਚੇ ਮੋਤੀ ਨੂੰ ਇੱਕ ਸ਼ਾਂਤੀ ਦਾ ਪ੍ਰਤੀਕ, ਇੱਕ ਇੱਕ ਸਫੇਦ ਰੰਗ ਦਾ ਮੋਤੀ ਆਉਂਦਾ, ਠੀਕ ਹੈ ਜੀ।
ਜੀ।
ਉਹਨੂੰ ਆਪਾਂ ਜਿਹਨੂੰ ਜਿਸ ਇਨਸਾਨ ਨੂੰ ਜ਼ਿਆਦਾ ਗੁੱਸਾ ਆਉਂਦਾ ਹੋਵੇ ਜਾਂ ਜਿਸ ਇਨਸਾਨ ਨੂੰ ਬੀ ਪੀ ਵੱਧਦਾ ਹੋਵੇ, ਠੀਕ ਹੈ, ਜਾਂ ਜਿਸ ਇਨਸਾਨ ਨੂੰ ਦਰਅਸਲ ਬੇਚੈਨੀ ਰਹਿੰਦੀ ਹੋਵੇ, ਤਾਂ ਉਹ ਸੁੱਚਾ ਮੋਤੀ ਚਾਂਦੀ ਦੇ ਵਿੱਚ ਧਾਰਨ ਕਰਦਾ ਤਾਂ ਉਹਨੂੰ ਵਧੀਆ ਰਿਜ਼ਲਟ ਮਿਲਦੇ ਹਨ। ਇਸੇ ਤਰੀਕੇ ਦੇ ਨਾਲ ਆਪਣੇ ਅਲੱਗ-ਅਲੱਗ ਜਿਹੜੇ ਨਗ ਹੈਗੇ ਆ, ਉਹ ਅਲੱਗ-ਅਲੱਗ ਧਾਤੂਆਂ ਦੇ ਵਿੱਚ ਆਪਾਂ ਪਹਿਨਦੇ ਹਾਂ ਤਾਂ ਉਹਦਾ ਜਿੱਦਾਂ ਕਿ ਜਿਹੜਾ ਅਸਰ ਹੈ ਉਹ ਡਬਲ ਹੋ ਜਾਂਦਾ, ਠੀਕ ਹੈ। ਇਹਦੇ ਕਰਕੇ ਫਾਇਦਾ ਆਪਾਂ ਨੂੰ ਡਬਲ ਮਿਲਦਾ ਉਸਦਾ।